ਤੁਸੀਂ ਦੇਖ ਰਹੇ ਹੋ dainiksavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਜਲੰਧਰ ਵੈਸਟ ਹਲਕੇ ਦੀ ਜਿਹੜੀ ਸਾਰਾ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖ ਗਿਆ ਤੇ ਸਮੂਹ ਜਿਹੜੀਆਂ ਸਿਆਸੀ ਲੀਡਰਸ਼ਿਪ ਆ ਬਿਲਕੁਲ ਜਲੰਧਰ ਡੇਰਾ ਜਮਾਏ ਬੈਠੇ। ਗੱਲ ਕਰਦੇ ਆ ਵਿਜੇ ਪਾਰਟੀ ਦੀ, ਤਾਂ ਦੱਸ ਦਈਏ ਕਿ ਲੋਕ ਸਭਾ 2000 ਚੋਣਾਂ ਵਿੱਚ BJP ਦਾ ਗ੍ਰਾਫ punjab 'ਚ ਕਾਫੀ ਵਧਿਆ ਤੇ ਇਸ ਦੇ ਨਾਲ ਹੀ ਤੀਸਰੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣੇ ਤੇ ਇਸ ਦੇ ਨਾਲ ਹੀ ਜਲੰਧਰ ਵੈਸਟ ਹਲਕੇ ਦੀ ਗੱਲ ਕੀਤੀ ਜਾਂਦੀ ਤਾਂ ਜਦੋਂ ਵੀ ਜਲੰਧਰ ਵੈਸਟ ਹਲਕੇ ਦੀ ਗੱਲ ਕੀਤੀ ਜਾਂਦੀ, ਖਾਸ ਕਰ ਬਸਤੀਆਂ ਦੀ ਗੱਲ ਕੀਤੀ ਜਾਂਦੀ, ਤੇ ਹਮੇਸ਼ਾ ਹੀ ਹਰ ਬਾਸ਼ਿੰਦੇ, ਯਾਨੀ ਕਿ ਜਲੰਧਰ ਦੇ ਹਰ ਬਾਸ਼ਿੰਦੇ ਦੇ ਉੱਪਰ ਇੱਕੋ ਹੀ ਗੱਲ ਆਉਂਦੀ ਹੈ ਵੀ ਬਸਤੀਆਂ ਦੇ ਵਿੱਚ ਨਸ਼ੇ ਦੀ ਪੂਰਾ ਇੱਕ ਗੜ੍ਹ ਹੈਗਾ, ਜਿੱਥੇ ਉਹਨਾਂ ਦੇ ਬੱਚੇ ਡਰ ਰਹਿੰਦਾ ਵੀ ਉਹਨਾਂ ਦੇ ਬੱਚੇ ਕਿਤੇ ਨਸ਼ੇ ਦੀ ਦਲਦਲ 'ਚ ਫਸਦਾ। ਸੋ ਭਾਜਪਾ ਦੇ ਉਮੀਦਵਾਰ Sheetal Angural ਨੇ ਆਵਾਜ਼ ਪਹਿਲਾਂ ਜੋ ਆਮ ਆਦਮੀ ਪਾਰਟੀ 'ਚ ਸੀ ਉਦੋਂ ਆਵਾਜ਼ ਉਠਾਈ ਸੀ, ਕਿਤੇ ਨਾ ਕਿਤੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਉਹਨਾਂ ਨੇ ਕਾਫੀ ਸੰਘਰਸ਼ ਵੀ ਕੀਤਾ, ਲੇਕਿਨ ਆਮ ਆਦਮੀ ਪਾਰਟੀ ਨੇ ਉਹਨਾਂ ਦੀ ਆਵਾਜ਼ ਨੂੰ ਦਬਾਇਆ ਤਾਂ ਉਹਨਾਂ ਨੇ ਪਾਰਟੀ ਛੱਡ ਕੇ ਭਾਜਪਾ ਜੁਆਇਨ ਕੀਤੀ। ਤੇ ਕਿਤੇ ਨਾ ਕਿਤੇ ਅੱਜ ਜਲੰਧਰ ਦੇ ਪੂਰੇ ਹਲਕੇ ਵਿੱਚ Sheetal Angural ਉਹਨਾਂ ਨੌਜਵਾਨਾਂ ਵਾਸਤੇ ਇੱਕ ਪ੍ਰੇਰਨਾ ਸਰੋਤ ਵੀ, ਜਿਨ੍ਹਾਂ ਨੇ ਨੌਜਵਾਨੀ ਬਚਾਉਣ ਵਿੱਚ ਪੂਰਾ ਸੰਘਰਸ਼ ਜਾਰੀ ਰੱਖਿਆ। ਸੋ ਅੱਜ ਵੈਸਟ ਹਲਕੇ ਵਿੱਚ ਭਾਜਪਾ ਦੇ ਉਮੀਦਵਾਰ Sheetal Angural ਦਾ ਕਿਸ ਤਰ੍ਹਾਂ ਦਾ ਉਹਨਾਂ ਦਾ ਚੋਣ ਪ੍ਰਚਾਰ ਹੋ ਰਿਹਾ, ਤਾਂ ਅੱਗੇ ਕੀ ਰਣਨੀਤੀ ਰਹੂਗੀ, ਕਿਉਂਕਿ ਸਮੂਹ ਲੀਡਰਸ਼ਿਪ ਜਲੰਧਰ ਵੈਸਟ ਦੇ ਵਿੱਚ ਆ ਚੁੱਕੀ ਹੈ ਤੇ 10 ਨੂੰ ਜਿਹੜੇ ਚੁਣਾਵ ਹੋਣਗੇ। ਤਾਂ ਆਓ ਗੱਲਬਾਤ ਕਰਦੇ ਹਾਂ ਸਾਬਕਾ ਭਾਜਪਾ ਦੇ ਮੰਤਰੀ Manoranjan Kalia ਨਾਲ। ਕਾਲੀਆ ਸਾਹਿਬ, ਜਦੋਂ ਵੀ ਗੱਲ ਜਲੰਧਰ ਦੀ ਗੱਲ ਕਰਦੀ, ਵੈਸਟ ਖਾਸ ਬਸਤੀਆਂ ਦੀ ਗੱਲ ਕਰਦੀ, ਤਾਂ ਇੱਕੋ ਹਰ ਬਾਸ਼ਿੰਦਾ ਹੀ ਕਹਿੰਦਾ ਵੀ ਨਸ਼ਾ ਬੜਾ, ਨਸ਼ਾ ਬੜਾ। ਕਾਰਨ ਕੀ ਹੈ, ਨਸ਼ਾ ਕਿਉਂ ਨਹੀਂ ਖਤਮ ਕੀਤਾ ਗਿਆ? ਬਸ
ਦੇਖੋ, ਇਸ ਤਰ੍ਹਾਂ ਕਿ ਜਿਹੜਾ ਨਸ਼ਾ ਹੈ, ਇਹ ਮੈਂ ਕਹਾਂਗਾ ਵੀ ਕੋਈ ਵੀ ਦੇਸ਼ ਦੁਨੀਆ 'ਚ ਅਛੂਤਾ ਨਹੀਂ ਹੈ ਜਿੱਥੇ ਜਿਹੜੀ ਡਰੱਗ ਦੀ ਮੈਨੇਸ ਹੈ ਉਹ ਤੋਂ ਗ੍ਰਸਤ ਨਾ ਹੋਵੇ। ਸੋ ਉਸ ਨਾਤੇ ਜਿਹੜਾ ਹੈਗਾ ਇਹ ਇੰਟਰਨੈਸ਼ਨਲ ਇਸ਼ੂ ਹੈ। ਸੋ ਨਸ਼ਾ ਜਿਹੜਾ ਹੈਗਾ ਖਤਮ ਹੋਣਾ ਚਾਹੀਦਾ, ਇਹ ਚਿੰਤਾ ਦਾ ਵਿਸ਼ੇ ਹੈ। ਤੁਸੀਂ ਜਲੰਧਰ ਪੱਛਮੀ ਦੀ ਗੱਲ ਕੀਤੀ ਹੈਗੀ ਤਾਂ ਲਗਭਗ ਆਮ ਆਦਮੀ ਪਾਰਟੀ ਨੂੰ ਉਹਦੀ ਸਰਕਾਰ ਬਣੇ 2.5 ਸਾਲ ਹੋ ਗਏ। ਉਹਨਾਂ ਨੇ ਆਪਣੇ ਮੈਨੀਫੈਸਟੋ 'ਚ ਲਿਖਿਆ ਸੀਗਾ ਕਿ ਸਰਕਾਰ ਦੇ 2 ਮਹੀਨੇ 'ਚ ਆਉਣ ਦੇ ਵਿੱਚ ਅਸੀਂ ਨਸ਼ਾ punjab 'ਚੋਂ ਮੁਕੰਮਲ ਤੌਰ 'ਤੇ ਖਤਮ ਕਰ ਦੇਣਾ।
ਔਰ ਅੱਜ 2.5 ਸਾਲ ਬੀਤਣ ਵਾਲੇ ਹੈ, ਖਤਮ ਤਾਂ ਕੀ ਹੋਣਾ ਹੈ, ਨਸ਼ਾ ਹੋਰ ਵੱਧ ਗਿਆ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਿਹਾ ਆਮ ਆਦਮੀ ਪਾਰਟੀ ਦਾ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜੇ ਰਿਟਾਇਰਡ ਆਈਜੀ ਹੈਗੇ ਆ। ਅੰਮ੍ਰਿਤਸਰ ਦੇ ਵਿੱਚ ਇੱਕ ਆਮ ਆਦਮੀ ਪਾਰਟੀ ਦੀ ਸਟੇਜ, ਲੋਕ ਸਭਾ ਦਾ ਚੁਣਾਵ ਹੋ ਰਿਹਾ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਨਸ਼ਾ ਵੱਧ ਰਿਹਾ ਔਰ ਜਿਹੜੇ ਪੁਲਿਸ ਅਫਸਰ ਹੈ ਉਹ ਵਿਕਾ ਰਹੇ ਆ ਔਰ ਉਹਦੇ ਉੱਤੇ ਸੰਰਕਸ਼ਣ ਪ੍ਰਾਪਤ ਹੈਗਾ ਆਮ ਆਦਮੀ ਪਾਰਟੀ ਦੇ ਸ਼ੀਰਸ਼ ਨੇਤਾਵਾਂ ਦਾ। ਸੋ ਉਸ ਨਾਤੇ ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਪਵੇ ਤਾਂ ਫਿਰ ਕੌਣ ਬਚਾ ਸਕਦਾ ਖੇਤ ਨੂੰ? ਤਾਂ ਉਸ ਨਾਤੇ ਜਿਹੜਾ ਹੈਗਾ ਅੱਜ ਜਿਹੜੀਆਂ ਕਮਿਟਮੈਂਟਾਂ ਕੀਤੀਆਂ ਸੀਗੀਆਂ, ਜੇ ਅਸੀਂ ਕਹੀਏ ਕਿ ਗਰੰਟੀਆਂ ਦਿੱਤੀਆਂ ਸੀਗੀਆਂ, ਕੇਜਰੀਵਾਲ ਦੀਆਂ ਗਰੰਟੀਆਂ, ਚਾਹੇ ਉਹ 1000 ਰੁਪਈਆ ਮਹਿਲਾਵਾਂ ਨੂੰ ਦੇਣ ਦਾ ਵਾਅਦਾ ਸੀਗਾ, ਨੌਜਵਾਨਾਂ ਨੂੰ ਨੌਕਰੀਆਂ ਦਾ ਵਾਅਦਾ ਸੀਗਾ, ਨਸ਼ਾ ਖਤਮ ਕਰਨ ਦਾ ਵਾਅਦਾ ਸੀਗਾ, ਸੋ ਇੱਕ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ। ਜਦ ਔਰ ਫਿਰ ਇਹ ਹੈਗਾ ਕਿ ਬਈ ਉਲਟਾ ਦੇਖੋ ਕਾਨੂੰਨ ਵਿਵਸਥਾ ਚਰਮਰਾ ਰਹੀ ਹੈਗੀ ਹੈ। ਦਿਨ ਪ੍ਰਤੀ ਦਿਨ ਤੁਸੀਂ ਦੇਖੋ ਕਿ ਵੀ ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਤਲੋ ਗਾਰਤ ਹੋ ਰਹੀ ਹੈ, ਦਿਨ ਦਹਾੜੇ ਜਿਹੜਾ ਹੋ ਰਿਹਾ ਹੈ। ਔਰ ਮੈਂ ਕਹਾਂਗਾ ਕਿ ਜਿਹੜਾ ਪੁਲਿਸ ਦਾ ਸੈਟਅਪ ਆ ਉਹ ਚਰਮਰਾ ਗਿਆ ਹੈ ਔਰ ਇਹ ਕਿਸੇ ਨਾ ਕਿਸੇ ਤਰ੍ਹਾਂ ਦੀ ਜਿਹੜਾ ਹੈਗਾ ਇਹ ਆਮ ਆਦਮੀ ਪਾਰਟੀ ਦੋਸ਼ੀ ਹੈ। ਮੁੱਖ ਮੰਤਰੀ, ਚੀਫ minister, ਉਹਨਾਂ ਨੂੰ ਟੋਟਲੀ ਜਿਹੜਾ ਹੈਗਾ ਕਿ ਵੀ ਮੈਂ ਕਹਾਂ ਕਿ ਹੋਮ ਡਿਪਾਰਟਮੈਂਟ ਉਹਨਾਂ ਕੋਲ ਹੈ, ਪੂਰੀ ਤਰ੍ਹਾਂ ਅਸਫਲ ਹੋਇਆ। ਔਰ ਤੁਸੀਂ ਦੇਖੋ ਕਿ ਪੰਜਾਬ ਦੇ ਉੱਤੇ ਅੱਜ 4 ਲੱਖ ਕਰੋੜ ਦਾ ਕਰਜ਼ਾ ਜਿਹੜਾ ਵੱਧ ਗਿਆ, ਸੋ ਕਰਜ਼ੇ ਦੇ ਉੱਤੇ ਚਲਾ ਰਹੇ ਹੈਗੇ ਆ। ਤੋ ਇਸੇ ਤਰ੍ਹਾਂ ਤੁਸੀਂ ਕਹੋ ਕਿ ਬਈ ਰੇਤਾ, ਬਜਰੀ, ਇਹ ਵੀ ਕਹਿੰਦੇ ਸੀ ਕੰਟਰੋਲ ਕਰਾਂਗੇ, ਇਸ ਤਾਂ ਕਹਿੰਦੇ ਸੀ 20,000 ਕਰੋੜ ਰੁਪਏ ਰੈਵਨਿਊ ਇਕੱਠਾ ਕਰਾਂਗੇ। ਰੈਵਨਿਊ ਤਾਂ ਇਕੱਠਾ ਕੀ ਕਰਨਾ ਸੀਗਾ, ਉਲਟਾ ਜਿਹੜੇ ਰੇਟ ਜਿੰਨੇ ਵੱਧ ਗਏ ਹੈਗੇ ਆ, ਹਾਹਾਕਾਰ ਮਚਿਆ ਹੋਇਆ। ਔਰ ਉਸ ਨਾਤੇ ਜਿਹੜਾ ਵੈਸਟ ਦਾ ਉਪ ਚੁਣਾਵ ਹੈ, ਇਹ ਕੋਈ ਸਰਕਾਰ ਇੰਨਾ ਬਣਨੀ ਜਾਂ ਵਿਗੜਨੀ ਨਹੀਂ ਹੈ, ਲੇਕਿਨ ਇੱਕ ਸੁਨੇਹਾ ਦੇਣਾ ਕਿ ਅਸੀਂ ਇਹ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਹੈਗਾ ਜਿਤਾ ਕੇ ਜਿਹੜਾ ਹੈਗਾ ਕਿ ਵੀ ਇੱਕ ਜਿਹੜਾ ਹੈਗਾ ਕਿ ਵੀ ਸੁਨੇਹਾ ਆਮ ਆਦਮੀ ਪਾਰਟੀ ਨੂੰ ਕਿ ਵੀ ਅਸੀਂ ਖਿਲਾਫ ਹੈਗੇ ਆ, ਇਹਦੀ ਪੂਰੇ ਪੰਜਾਬ ਦੇ ਲੋਕਾਂ ਦੇ ਜਿਹੜਾ ਹੈਗਾ ਭਾਵਨਾ ਦੀ ਅਭਿਵਿਅਕਤੀ ਕਰਨੀ ਹੈਗੀ ਆ। ਔਰ ਦੂਸਰਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਦੀ ਪਿੱਠ ਥਪਥਪਾਣੀ ਕਿ ਜਿਸ ਤਰ੍ਹਾਂ ਕੇਂਦਰ ਦੇ ਵਿੱਚ ਤੀਸਰੀ ਵਾਰੀ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣੇ ਹੈ, ਸੋ ਉਸ ਨਾਤੇ ਇੱਕ ਸੁਨੇਹਾ ਜਾਏਗਾ ਕਿ ਵੀ ਅੱਜ ਪੰਜਾਬ ਜਿਹੜਾ ਹੈਗਾ ਉਹ ਅੱਜ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਬਾਂਹ ਫੜੇ, ਕਿਉਂਕਿ 18% ਵੋਟ ਵੀ ਜਿਹੜੇ ਲੋਕ ਸਭਾ ਦੇ ਵਿੱਚ ਵਧੀ ਹੈਗੀ ਹੈ। ਸੋ ਉਸ ਨਾਤੇ ਜਿਹੜਾ ਮੈਸੇਜ ਜਿਹੜਾ ਹੈਗਾ ਇਹ ਮੈਂ ਕਹਾਂਗਾ ਕਿ ਵੀ ਜਲੰਧਰ ਦੇ ਪੱਛਮੀ ਖੇਤਰ ਦੇ ਜਿਹੜੇ ਸੂਝਵਾਨ ਵੋਟਰ ਹੈ ਇਹ ਉਹਨਾਂ ਨੇ ਦੇਣਾ ਹੈਗਾ। ਸੋ ਉਸ ਨਾਤੇ ਮੈਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ Sheetal Angural ਹੋਣੀ ਭਾਰੀ ਬਹੁਮਤ ਨਾਲ ਜਿੱਤਣਗੇ।
ਕਿਸ ਤਰ੍ਹਾਂ ਦੇ ਕੱਲ੍ਹ ਇੱਕ ਰੋਡ ਸ਼ੋਅ ਹੋਇਆ, ਸੀਐਮ ਮਾਨ ਜੀ ਨੇ ਉੱਥੇ ਕੱਢਿਆ ਔਰ ਸਿੱਧੀ ਇੱਕ ਬਿਲਕੁਲ, ਭਾਜਪਾ ਦੇ ਉਮੀਦਵਾਰ Sheetal Angural ਔਰ ਸਿੱਧੀ ਸਾਬਕਾ ਮੈਂਬਰ ਪਾਰਲੀਮੈਂਟ ਉਮੀਦਵਾਰ ਆਪਣੇ ਸੁਸ਼ੀਲ ਰਿੰਕੂ ਤੇ ਸਿੱਧੀ ਤੰਜ ਕੱਸਿਆ ਵੀ ਸੱਤਾ ਦੇ ਲਾਲਚ, ਹੋਰ ਸੱਤਾ ਦੇ ਲਾਲਚ ਤੇ ਸੁਸ਼ੀਲ ਰਿੰਕੂ ਨੇ ਮੈਂਬਰ ਆਪ ਛੱਡ ਕੇ ਸਿੱਧੀ ਭਾਜਪਾ ਜੁਆਇਨ ਕੀਤੀ ਵੀ ਹੋਰ ਸਰ ਲਾਲਚ ਸੀ। ਦੂਜੀ ਕਹਿੰਦੇ ਗੱਦਾਰ ਹੈ Sheetal Angural. ਕਿਸ ਤਰ੍ਹਾਂ ਦੇ ਦਿਓ ਵੀ ਇਹ ਇਸ ਮੌਕੇ ਤੇ ਇਦਾਂ ਦੇ ਤੰਜ ਕੱਸਣੇ ਕੀ ਇੱਕ ਮੁੱਖ ਮੰਤਰੀ ਸ਼ੋਭਾ?
ਦੇਖੋ, ਗੱਲ ਇਹ ਹੈ ਕਿ ਜਿਸ ਲੈਵਲ ਦਾ ਅਸੀਂ ਆਰੋਪ ਪ੍ਰਤੀਆਰੋਪ ਕਰਦੇ ਪਏ ਹਾਂ ਔਰ ਮੁੱਖ ਮੰਤਰੀ ਕਰ ਰਿਹਾ, ਇਹ ਜਿਸ ਸਟੇਚਰ ਦੇ ਉੱਤੇ ਆ ਉਹਨਾਂ ਨੂੰ ਸ਼ੋਭਾ ਨਹੀਂ ਦਿੱਤਾ। ਜਿੱਥੇ ਤੱਕ ਸਵਾਲ ਹੈਗਾ, ਮੈਂ ਕਹਾਂਗਾ ਕੋਈ Sheetal Angural ਨੂੰ ਸੱਤਾ ਦਾ ਕਾਹਦਾ ਲਾਲਚ ਹੈ? ਉਹ ਤਾਂ ਇੱਥੇ ਸੱਤਾ ਹੀ ਸੀਗੀ ਆਮ ਆਦਮੀ ਪਾਰਟੀ ਦੇ ਵਿੱਚ। ਉਹਨਾਂ ਨੂੰ 3 ਸਾਲ ਜਿਹੜੇ ਹੈਗੇ ਆ ਛੱਡ ਕੇ ਆਏ ਆ, ਉਹਦੇ ਕੋਈ ਕਾਰਨ ਤਾਂ ਹੈਗਾ ਨਾ ਕਿ ਵੀ ਐਮਐਲਏ ਇੱਕ ਵਿਧਾਇਕ ਜਿਹੜਾ ਹੈਗਾ 2 ਸਾਲਾਂ ਬਾਅਦ ਉਹਨੂੰ ਘੁਟਨ ਮਹਿਸੂਸ ਹੋ ਰਹੀ ਕਿ ਵੀ ਭਾਈ ਜਿਹੜੇ ਕੰਮ ਹੈਗੇ ਲੋਕਾਂ ਨਾਲ, ਉਹ ਲੋਕਾਂ ਦੇ ਕੰਮ ਨਹੀਂ ਹੋ ਰਹੇ। ਤਾਂ ਉਸ ਨਾਤੇ ਜਿਹੜਾ ਹੈ Sheetal Angural ਹੋਣੀ, ਮੈਂ ਕਹਾਂਗਾ ਕਿ ਉਹਨਾਂ ਨੇ ਇਸ ਖੇਤਰ ਦੇ ਲੋਕਾਂ ਲਈ ਜਿਹੜਾ ਹੈਗਾ ਆਪਣੀ ਕੁਰਸੀ ਨੂੰ ਵੀ ਲੱਤ ਮਾਰੀ ਕਿ ਭਾਈ ਜੇ ਕੰਮ ਨਹੀਂ ਹੋ ਰਹੇ ਤੇ ਮੇਰਾ ਵਿਧਾਇਕ ਰਹਿਣ ਦਾ ਕੋਈ ਫਾਇਦਾ ਨਹੀਂ ਹੈਗਾ, ਅਸੀਂ ਚਲੀਏ ਉਹਨਾਂ ਕੋਲ ਜਿਹੜੇ ਕੰਮ ਕਰਵਾ ਸਕਦੇ ਆ, ਭਾਰਤੀ ਜਨਤਾ ਪਾਰਟੀ ਕੋਲ ਚਲੀਏ। ਤਾਂ ਉਸ ਨਾਤੇ ਜਿਹੜਾ ਹੈਗਾ ਉਹ ਆਪਾਂ ਹੁਣ ਗੱਦਾਰ ਕਹੀਏ ਤੇ ਮੈਨੂੰ ਤੁਸੀਂ ਪੁੱਛ ਲਓ ਕਿ ਜਿਹੜਾ ਹੁਣ ਆਪਣੇ ਮਹਿੰਦਰ ਭਗਤ ਹੁਣੀ ਆ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ, ਮੈਨੂੰ ਯਾਦ, ਹਾਂ ਬਿਲਕੁਲ, ਫਾਦਰ ਸਾਹਿਬ, ਬਿਲਕੁਲ ਬਿਲਕੁਲ
ਉਹਨਾਂ ਦੇ ਬਾਰੇ, ਕਿਉਂਕਿ ਉਹਨਾਂ ਦੇ ਪਿਤਾ ਜੀ ਪਾਰਟੀ ਲੀਡਰ ਵੀ ਬਣਾਇਆ, 3 ਵਾਰੀ ਐਮਐਲਏ ਬਣਾਇਆ, ਇਸ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਰਹੇ ਆ, ਤੇ ਮਹਿੰਦਰ ਭਗਤ ਹੁਣੀ ਕਿਉਂ ਚਲੇ ਗਏ? ਉਹਨਾਂ ਨੂੰ ਕੀ ਕਹਿਣਗੇ? ਮੈਂ ਤਾਂ ਭਗਵੰਤ ਮਾਨ ਨੂੰ ਪੁੱਛਣਾ ਚਾਹੂੰਗਾ।
ਬਿਲਕੁਲ, ਤੁਸੀਂ ਮਹਿੰਦਰ ਭਗਤ ਦੀ ਗੱਲ ਕੀਤੀ, ਤੁਹਾਨੂੰ ਯਾਦ ਲਾਸਟ ਜਿਮਨੀ ਚੋਣ ਤੁਸੀਂ ਖੁਦ ਕੇਡੀ ਭੰਡਾਰੀ ਤੋਂ ਖੁਦ ਜਦੋਂ ਜੂਨੀਅਰ ਭਗਤ ਜੀ ਨੂੰ ਨਾਲ ਲੈ ਕੇ ਆਏ ਸੀ, ਜਦੋਂ ਕਾਫੀ ਬਿਮਾਰ ਸੀ, ਕਾਫੀ ਆਹਤ ਹੋਏ ਸੀ ਵੀ ਉਹਨਾਂ ਦੇ ਬੇਟੇ ਨੇ ਛੱਡ ਕੇ ਜਦੋਂ ਆਮ ਆਦਮੀ ਪਾਰਟੀ ਚਲੀ, ਉਸ ਕਿੱਸਾ ਦੌਰ ਸੀ, ਹੁਣ ਕੀ ਹਾਲਾਤ ਹੈਗੇ?
ਦੇਖੋ, ਹੁਣ ਜਿਹੜਾ ਹੈਗਾ ਠੀਕ ਹੈ, ਹੁਣ ਜਿਹੜਾ ਜੋ ਅੱਜ ਦੀ ਰਾਜਨੀਤੀ ਹੋ ਗਈ ਹੈਗੀ ਆ ਜਿਸ ਢੰਗ ਨਾਲ, ਕਿਉਂਕਿ ਜਦੋਂ ਵੀ ਕੋਈ ਪਾਰਟੀ ਛੱਡਦਾ, ਅੱਗੇ ਹੁੰਦਾ ਸੀਗਾ ਕਿ ਵੀ ਕੋਈ ਵਿਚਾਰਧਾਰਾ ਦੇ ਨਾਲ ਕੋਈ ਕਿਸੇ ਦਾ ਇਸ਼ੂਜ਼ ਦੇ ਉੱਤੇ ਛੱਡੀ ਜਾਂਦੀ, ਜਿੱਦਾਂ Sheetal Angural ਨੂੰ ਛੱਡੀ ਆ, ਉਹਨਾਂ ਦੇ ਇਸ਼ੂ ਸੀਗੇ, ਕੰਮ ਨਹੀਂ ਹੋ ਰਹੇ ਹੈਗੇ। ਅਤੇ ਜਿਹੜੇ ਹੁਣ ਅੱਜ ਹੈਗਾ ਕਿ ਅੱਜ ਇੱਧਰ ਦੂਜੇ ਪਾਸੇ, ਕੱਲ੍ਹ ਉੱਧਰ, ਸੋ ਉਹਨਾਂ ਦਾ ਜਿਹੜਾ ਹੈਗਾ ਕਿ ਵੀ ਆਪਾਂ ਜਿੱਦਾਂ ਦੇ ਰੰਗ ਬਦਲਦੇ ਹਾਂ ਉਹ ਚੰਗਾ ਨਹੀਂ ਲੱਗਦਾ। ਮੈਂ ਨਹੀਂ ਨਾਮ ਲੈਣਾ ਚਾਹੁੰਦਾ ਕਿ ਇੱਕ ਕਿ ਰੰਗ ਕੌਣ ਬਦਲਦਾ ਹੈਗਾ। ਤਾਂ ਉਸ ਨਾਤੇ ਜਿਹੜਾ ਹੈਗਾ ਕਿ ਵੀ ਆਪਾਂ ਨੂੰ ਚਾਹੀਦਾ ਕਿ ਜਿਸ ਪਾਰਟੀ ਨਾਲ ਟਿਕੇ ਉਹਨੇ ਟਿਕੇ ਰਹਿਣਾ ਚਾਹੀਦਾ ਹੈਗਾ। ਹਾਂ, ਕੋਈ ਮੁੱਦਾ ਹੋਵੇ ਫਿਰ ਬੰਦਾ ਪਾਰਟੀ ਛੱਡਦਾ, ਕੋਈ ਇਸ਼ੂ ਹੋਵੇ ਤਾਂ ਛੱਡਦਾ।
ਕੱਲ੍ਹ ਸਾਹਿਬ ਕਿਸ ਤਰ੍ਹਾਂ ਇੱਕ ਲਾਸਟ ਮੇਰਾ ਬਸ ਮੈਂ ਪਹਿਲਾਂ ਹੀ ਗੱਲ ਨਸ਼ੇ ਦੀ ਗੱਲ ਕੀਤੀ ਹੈ, ਹੋਰ ਜਿਹੜੀਆਂ ਬਸਤੀਆਂ ਦੀ ਕੀ ਮੇਜਰ ਪ੍ਰੋਬਲਮ ਜਿਹੜੀ ਕਿ ਆਮ ਜਿਹੜੇ ਲੋਕ ਕਾਫੀ ਤਰਾਸ ਰਹਿੰਦੇ ਵੀ ਸਾਨੂੰ ਆਹ ਪ੍ਰੋਬਲਮ ਹੈ ਸੀਵਰੇਜ ਵਾਟਰ ਲੈ ਕੇ, ਉਹ ਕੀ ਮੇਜਰ ਪ੍ਰੋਬਲਮ ਕੀ ਰਹਿੰਦੀ ਹੈ ਨਸ਼ੇ ਲੈ ਕੇ?
ਦੇਖੋ, ਇਸ ਤਰ੍ਹਾਂ ਹੈ ਕਿ ਵੀ ਇਹ ਕੌਂਸਟੀਚੁਐਂਸੀ ਮੇਰੇ ਕੋਲ 30 ਸਾਲ ਦੇ ਵਿੱਚ ਰਹੀ ਏਰੀਆ, ਕਾਫੀ ਵੱਡਾ ਏਰੀਆ ਰਿਹਾ ਹੈਗਾ। ਔਰ ਇਹ ਜਿੱਥੇ ਆਪਾਂ ਇੰਟਰਵਿਊ ਕਰ ਰਹੇ ਹਾਂ ਪਾਰਸ ਸਟੇਟ, ਇਹ ਸਾਰੇ ਖੇਤ ਹੁੰਦੇ ਸੀਗੇ, ਠੀਕ ਹੈ ਨਾ?
ਖੇਤ, ਬਿਲਕੁਲ ਜੀ ਬਿਲਕੁਲ।
ਅਤੇ ਜਿੰਨਾ ਵਿਕਾਸ ਹੋਇਆ ਉਹਦਾ ਗੁਨਾਹਗਾਰ ਮੈਂ ਹੀ ਹਾਂ, ਠੀਕ ਹੈ ਨਾ, ਸੀਵਰੇਜ, ਵਾਟਰ ਸਪਲਾਈ ਜਿਹੜਾ ਦਿੱਤਾ ਹੈਗਾ। ਸੋ ਹੁਣ ਗੱਲ ਇਹ ਹੁੰਦੀ, ਜਿਹੜਾ ਵਿਕਾਸ ਹੈ ਨਾ, ਉਹ ਕੰਟੀਨਿਊਸ ਪ੍ਰੋਸੈਸ ਹੈ। ਤੇ ਆਪਾਂ ਹੁਣ ਜਿਹੜਾ ਸੜਕਾਂ ਬਣ ਗਈਆਂ, ਪਾਣੀ ਸੀਵਰੇਜ ਦਿੱਤਾ ਗਿਆ, ਹੁਣ ਅੱਗੇ ਸਫਾਈ ਦਾ ਮਸਲਾ ਹੈਗਾ। ਤੇ ਹੁਣ ਜੇ ਸਰਕਾਰ ਅੱਜ ਸਫਾਈ ਨਹੀਂ ਕਰਾ ਸਕਦੀ, ਜੇ ਅੱਜ ਪ੍ਰੋਪਰਲੀ ਮੇਨਟੇਨ ਨਹੀਂ ਕਰ ਸਕਦੀ, ਹੋਰ ਕੀ ਹੁੰਦਾ? ਤੁਸੀਂ ਜਿਹੜਾ ਵਿਕਾਸ ਨੂੰ ਜਿਹੜਾ ਹੈਗਾ ਆਪਾਂ ਹੋਰ ਬਿਹਤਰ ਕਰਨ ਦਾ ਤਰੀਕਾ ਹੁੰਦਾ, ਨਾ ਕਿ ਵਰਸ ਕਰਨ ਦਾ। ਤੇ ਜਦ ਕਿ ਹੁਣ ਜਿਹੜਾ ਹੈਗਾ ਅੱਜ ਲੋਕੀ ਤਰਾਹੀਮਾਮ ਕਰ ਰਹੇ ਆ ਕਿ ਵੀ ਜਿਸ ਢੰਗ ਦੇ ਨਾਲ ਕਾਰਪੋਰੇਸ਼ਨ ਵਰਕ ਕਰ ਰਹੀ, ਉਹ ਕਰ ਪਰੇਸ਼ਾਨ ਹੋ ਗਈ ਹੈ, ਕਰ ਪਰੇਸ਼ਾਨ ਹੈ।
ਹਰ 6 ਮਹੀਨੇ ਬਾਅਦ ਕਮਿਸ਼ਨਰ ਬਦਲਦਾ।
ਹਾਂ, ਤੇ ਉਸ ਨਾਤੇ ਜਿਹੜਾ ਮੈਂ ਤਾਂ ਕਹਾਂਗਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨੂੰ ਦੇਖਣਾ ਚਾਹੀਦਾ ਕਿ ਪਰਫੋਰਮ ਕਰੇ। ਲੋਕੀ ਪਰਫੋਰਮੈਂਸ ਚਾਹੁੰਦੇ ਆ, ਜੁਮਲੇਬਾਜ਼ੀ ਨਹੀਂ ਚਾਹੁੰਦੇ, ਨਾਅਰੇਬਾਜ਼ੀ ਨਹੀਂ ਚਾਹੁੰਦੇ। ਕੰਮ ਪਿਆਰਾ, ਚੰਮ ਨਹੀਂ ਪਿਆਰਾ।
ਗੱਲ ਬਾਰ ਬਾਰ ਗੱਲ ਕੀਤੀ ਹੈ ਤੁਸੀਂ, ਸਫਾਈ ਵਿਵਸਥਾ ਦੀ ਗੱਲ ਕੀਤੀ ਹੈ। ਕਰੋੜਾਂ ਰੁਪਏ ਕੇਂਦਰ ਸਰਕਾਰ ਵੱਲੋਂ ਸਮਾਰਟ ਸਿਟੀ ਜਲੰਧਰ ਨੂੰ ਮਿਲਿਆ, ਲੇਕਿਨ ਕੀ ਜਲੰਧਰ ਸਮਾਰਟ ਸਿਟੀ ਬਣਿਆ ਕਿ ਉਹ ਪਹਿਲਾਂ ਤੋਂ ਵੀ ਬਦਹਾਲੀ ਦੇ ਰੂਪ ਦੇ ਵਿੱਚ ਇਸ ਟਾਈਮ ਸਾਹਮਣੇ?
ਗੱਲ ਇਹ ਹੈਗਾ ਕਿ ਵੀ ਦੁੱਖ ਹੁੰਦਾ ਜਿਸ ਢੰਗ ਦੇ ਨਾਲ ਪੈਸਾ ਇੰਨਾ ਖਰਚਿਆ ਗਿਆ। ਹੁਣ ਮੈਂ ਜਦੋਂ ਪਾਰਟੀ ਨੇ ਲੋਕਲ ਗਵਰਨਮੈਂਟ minister ਬਣਾਇਆ ਤੇ ਮੈਂ ਪਹਿਲੀ ਵਾਰੀ ਪਹਿਲੇ ਆਂਦੇ ਇਹਨਾਂ ਨੂੰ 100 ਕਰੋੜ ਦਿੱਤਾ ਸੀਗਾ। ਉਹ 5 ਸਾਲ ਖਰਚ ਨਹੀਂ ਹੋਇਆ, ਇਹਨੇ ਇੰਨੀ ਵਿਕਾਸ ਹੋਇਆ, ਇੰਨਾ ਸਹੀ ਢੰਗ ਨਾਲ ਲੱਗਿਆ ਕਿ ਅਸੀਂ ਤਾਂ ਸੇਵਿੰਗ 'ਚੋਂ ਵੀ ਦੁਬਾਰਾ ਜਿਹੜਾ ਹੈਗਾ ਉਹਦੇ ਟੈਂਡਰ ਲਗਵਾ ਕੇ ਤੇ ਅਸੀਂ ਜਿਹੜਾ ਹੈਗਾ ਕੰਮ ਕਰਾਈਦਾ ਸੀਗਾ। ਤੇ ਆਪਾਂ 700-800 ਕਰੋੜ ਰੁਪਈਆ ਜਿਹੜਾ ਉਹ ਦਿੱਤਾ ਆਪਣੇ ਰਾਮਾ ਮੰਡੀ ਏਰੀਆ ਦੇ ਵਿੱਚ, ਠੀਕ ਹੈ ਜੀ, ਉਧਰਲਾ ਵਿਕਾਸ ਕਰਾਇਆ। ਉਹ ਸੰਨ 47 ਤੋਂ ਬਾਅਦ ਸੀਵਰੇਜ ਪਿਆ, ਤੋ ਇੱਧਰ ਵੀ ਅਸੀਂ ਸੀਵਰੇਜ ਪਹਿਲਾਂ ਹੀ ਪਾਇਆ। ਤੋ ਉਸ ਨਾਤੇ ਜਿਹੜਾ ਹੈਗਾ ਵਿਕਾਸ ਹੁੰਦਾ, ਜਿਹੜਾ ਪੈਸਾ ਲੱਗਿਆ ਨਜ਼ਰ ਆਉਣਾ ਚਾਹੀਦਾ। ਅੱਜ ਜਿਹੜਾ ਸਮਾਰਟ ਸਿਟੀ ਦਾ ਪੈਸਾ ਹੈਗਾ ਉਹ ਲੱਗਿਆ ਨਜ਼ਰ ਨਹੀਂ ਆਉਂਦਾ। ਖਰਚ ਤਾਂ ਹੋ ਰਿਹਾ, ਪਰ ਖਰਚ ਕਿੱਥੇ ਹੋ ਰਿਹਾ, ਇਹ ਕੁਐਸਚਨ ਮਾਰਕ। ਔਰ ਮੈਂ ਤਾਂ ਕਹਾਂਗਾ ਕਿ ਇਹਦੀ ਜਿਹੜੀ ਜਾਂਚ ਜਿਹੜੀ ਹੈਗੀ ਹੈ ਹੋਣੀ ਚਾਹੀਦੀ ਹੈਗੀ ਹੈ। ਤੋ ਕੈਗ ਨੇ ਰਿਪੋਰਟ ਵੀ ਦਿੱਤੀ ਇਹਦੇ ਬਾਰੇ।
ਲਾਸਟ ਟਾਈਮ ਵੀ ਗੱਲ ਹੋਈ ਸੀ, ਪਿਛਲੇ ਸਾਲ ਵੀ ਗੱਲ ਹੋਈ, ਇਹਦੀ ਵਿਜੀਲੈਂਸ ਜਾਂਚ ਹੋਊਗੀ, ਲੇਕਿਨ ਜਾਂਚ ਨੂੰ ਹਮੇਸ਼ਾ ਲੇਟ ਕੀਤਾ ਜਾਂਦਾ। ਕਾਰਨ ਕੀ ਹੈ, ਕੀ ਲੱਗ ਰਿਹਾ?
ਦੇਖੋ, ਇਸ ਤਰ੍ਹਾਂ ਮੈਂ ਆਪਣੇ ਹਰਦੀਪ ਪੁਰੀ ਹੁਣੀ ਸੀਗੇ ਅਰਬਨ ਡਿਵੈਲਪਮੈਂਟ minister, ਮੈਂ ਉਹਨਾਂ ਨੂੰ ਮਿਲਿਆ ਵੀ ਸੀ ਜਾ ਕੇ। ਹੁਣ ਉਹ ਜਿਹੜਾ ਕਰਦੇ ਹੈਗਾ ਕਿ ਵੀ ਜਾਂਚ ਹੋਣੀ ਚਾਹੀਦੀ ਹੈ, ਤਾਂ ਉਹਨਾਂ ਨੇ ਕਹਿੰਦੇ ਵੀ ਫੈਡਰਲ ਸਟਰਕਚਰ ਹੈ ਤੇ ਇਹਦੇ ਵਿੱਚ ਕੁਛ ਹੱਦ ਤੱਕ ਅਸੀਂ ਜਿਹੜਾ ਹੈਗਾ ਇੰਟਰਫੇਅਰ ਕਰ ਸਕਦੇ, ਕੁਛ ਹੱਦ ਤੱਕ ਨਹੀਂ ਕਰ ਸਕਦੇ। ਤਾਂ ਮੈਂ ਹਾਲੇ ਕਿ ਉਹਨਾਂ ਨੂੰ ਇਸ ਗੱਲ ਦੇ ਉੱਤੇ ਕਾਫੀ ਮੇਰੀ ਬਹਿਸ ਵੀ ਹੋਈ ਹੈ।
ਜਲੰਧਰ ਵਾਸੀ ਕਿਉਂ ਇਸ ਤੋਂ ਵੰਚਿਤ ਕਿਉਂ ਰਹਿਣ? ਵੀ ਪੈਸਾ ਮਿਲਿਆ
ਨਹੀਂ ਜੀ, ਲੇਕਿਨ ਜਿਹੜਾ ਹੈਗਾ ਕਿ ਵੀ ਫੈਡਰਲ ਸਟਰਕਚਰ ਹੋਣ ਦੇ ਨਾਤੇ ਕੇਂਦਰ ਚੋਂ ਪੈਸਾ ਤਾਂ ਆਂਦਾ, ਉਹ ਤਾਂ ਦਿੱਤਾ। ਹੁਣ ਸਵਾਲ ਇਹ ਹੈ ਕਿ ਵੀ ਜਿਹੜੀ ਪ੍ਰਦੇਸ਼ ਸਰਕਾਰ ਹੈ ਉਹ ਪ੍ਰੋਪਰ ਖਰਚ ਕਰੇ, ਲੱਗੇ ਨਜ਼ਰ, ਯੂਟਿਲਾਈਜੇਸ਼ਨ ਪ੍ਰੋਪਰ ਹੋਣੀ ਚਾਹੀਦੀ ਹੈ।
ਕਿਸ ਤਰ੍ਹਾਂ
ਉਹ ਨਹੀਂ ਹੋ ਰਹੀ।
ਕੀ ਲੱਗ ਰਿਹਾ ਵੈਸਟ ਹਲਕੇ ਦੇ ਵਿੱਚ, ਲੱਗ ਰਿਹਾ ਇਸ ਵਾਰ Sheetal Angural ਬੀਜੇਪੀ
ਬਿਲਕੁਲ ਜਿੱਤਣਗੇ ਜੀ, ਬਿਲਕੁਲ ਜਿੱਤਣਗੇ, ਭਾਰੀ ਬਹੁਮਤ ਨਾਲ ਜਿੱਤਣਗੇ। ਲੋਕੀ ਜਿਹੜੇ ਹੈਗੇ ਆ ਕਿ ਵੀ ਲੋਕਾਂ ਨੂੰ ਪਤਾ ਹੈ, ਇਹ ਪਬਲਿਕ ਹੈ, ਸਭ ਜਾਣਤੀ ਹੈ ਔਰ ਸਹੀ ਫੈਸਲਾ ਕਰਨਗੇ, Sheetal Angural ਜੀ ਦੇ ਹੱਕ 'ਚ ਕਰਨਗੇ, ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਕਰਨਗੇ।
ਬਹੁਤ ਧੰਨਵਾਦ।
ये जनता है, सब जानती है। ਸੋ ਬਿਲਕੁਲ ਸਪਸ਼ਟ ਸ਼ਬਦ ਹੈ ਸਾਬਕਾ ਮੰਤਰੀ Manoranjan Kalia ਜੀ ਦੇ। ਆਉਣ ਵਾਲੇ ਸਮੇਂ ਜਿਹੜੀਆਂ 10 ਜੁਲਾਈ ਨੂੰ ਜਿਹੜੀਆਂ ਚੋਣਾਂ ਹੋਣਗੀਆਂ ਜਲੰਧਰ ਵੈਸਟ ਵਾਸਤੇ, ਤਾਂ ਬਿਲਕੁਲ ਭਾਜਪਾ ਦੇ ਉਮੀਦਵਾਰ Sheetal Angural ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕਰਕੇ ਖਾਸ ਕਰਕੇ ਬਸਤੀਆਂ ਦੇ ਜਿਹੜੇ ਨੌਜਵਾਨ ਨਸ਼ਿਆਂ ਦੀ ਦਲਦਲ 'ਚ ਫਸਦੇ ਜਾ ਰਹੇ ਆ, ਉਹਨਾਂ ਨੂੰ ਉੱਥੋਂ ਮੁਕਤ ਕਰਨਗੇ। ਕੱਲਾ ਜਲੰਧਰ ਵੈਸਟ ਹੀ ਨਹੀਂ, ਪੂਰਾ ਜਲੰਧਰ ਨੂੰ ਨਸ਼ਾ ਮੁਕਤ ਕਰਨ ਵਿੱਚ ਆਪਣਾ ਇੱਕ ਦਾਇਤਵ ਵੀ ਨਿਭਾਉਣਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, jalandhar।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।